ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਲਾੜਾ ਲਾੜੀ ਨੂੰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ, ਇਹ ਲਾੜਾ ਲਾੜੀ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਸ਼ਗਨ ਦੇ ਮੌਕੇ ਤੇ ਲਾੜਾ ਲਾੜੀ ਦੇ ਉੱਪਰ ਦੀ ਨੋਟ ਵਾਰਦਾ ਹੈ ਤੇ ਲਾੜੀ ਵੀ ਲਾੜੇ ਦੇ ਉੱਪਰ ਦੀ ਨੋਟ ਵਾਰਦੀ ਹੈ। ਤੇ ਸ਼ਗਨ ਦੇ ਮੌਕੇ ਤੇ ਜਿਹੜੇ ਸਾਰੇ ਰਿਸ਼ਤੇਦਾਰਾਂ ਵੱਲੋਂ ਇਹਨਾਂ ਦੇ ਉੱਪਰ ਦੀ ਨੋਟ ਵਾਰੇ ਜਾਂਦੇ ਨੇ, ਤਾਂ ਉਹ ਨੋਟਾਂ ਨੂੰ ਦੇਖੋ, ਇਹ ਲਾੜਾ ਲਾੜੀ ਥੱਲੇ ਸੁੱਟਣ ਦੀ ਬਜਾਏ ਦੇਖੋ ਵਿਆਹ ਦੇ ਵਿੱਚ ਕੰਮ ਕਰ ਰਹੇ ਵੇਟਰਾਂ ਨੂੰ ਇੱਜ਼ਤ ਸਨਮਾਨ ਦੇ ਨਾਲ ਉਹਨਾਂ ਦੇ ਹੱਥਾਂ ਵਿੱਚ ਦੇ ਰਹੇ ਨੇ। ਇਨਸਾਨ ਨਾ ਪੈਸੇ ਨੂੰ ਪਾਉਣ ਲਈ ਦਿਨ ਰਾਤ ਮਿਹਨਤ ਕਰਦਾ ਹੈ ਤੇ ਜਦੋਂ ਹੱਥ ਵਿੱਚ ਪੈਸਾ ਆ ਜਾਂਦਾ ਹੈ ਤਾਂ ਉਸੇ ਪੈਸੇ ਨੂੰ ਹਵਾ ਦੇ ਵਿੱਚ ਉਡਾ ਦਿੰਦਾ ਹੈ। ਇਨਸਾਨ ਦਿਲ ਤੋਂ ਜਿਸ ਦੀ ਰਿਸਪੈਕਟ ਕਰਦਾ ਹੈ, ਉਹ ਚੀਜ਼ ਵੀ ਉਸ ਦੀ ਰਿਸਪੈਕਟ ਕਰਦੀ ਹੈ, ਫਿਰ ਚਾਹੇ ਉਹ ਇਨਸਾਨ ਹੋਵੇ ਜਾਂ ਪੈਸਾ। ਇਸ ਲਾੜਾ ਲਾੜੀ ਨੇ ਨਾ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।